ਤੁਸੀਂ ਜੁੜੇ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਏ। ਜਿਵੇਂ ਕਿ ਚੰਦਭਾਨ ਮਸਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ, ਇੱਕ ਵਾਰ ਫਿਰ ਮਾਮਲਾ ਗਰਮਾ ਚੁੱਕਿਆ ਹੈ। ਇਸ ਉੱਪਰ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਸਕੱਤਰ Rajinder Deep Singh Wala ਨੇ ਵੀ ਆਪਣੀ ਚੁੱਪੀ ਤੋੜੀ ਆ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਫਰੀਦਕੋਟ ਪ੍ਰਸ਼ਾਸਨ ਤੇ ਸਵਾਲ ਖੜੇ ਕੀਤੇ ਗਏ ਨੇ ਕਿ ਫਰੀਦਕੋਟ ਪੁਲਿਸ ਜਾਣਬੁੱਝ ਕੇ ਦੂਜੀ ਧਿਰਾਂ ਦੀ ਮਦਦ ਕਰ ਰਿਹਾ ਹੈ, ਜਿਸ ਕਾਰਨ ਉਹਨਾਂ ਨੂੰ ਮਜਬੂਰਨ ਵਾਸਤੇ ਇਹ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਨੇ। ਉਹਨਾਂ ਸਿੱਧੇ ਤੌਰ ਤੇ ਫਰੀਦਕੋਟ ਦੇ SSP ਅਤੇ ਜੈਤੋ ਦੇ ਵਿਧਾਇਕ ਉੱਪਰ ਸਵਾਲ ਖੜੇ ਕੀਤੇ ਕਿ ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਸਹੀ ਕਾਰਵਾਈ ਨਹੀਂ ਕੀਤੀ ਜਾ ਰਹੀ, ਸਗੋਂ ਧਰਨਾਕਾਰੀਆਂ ਦੇ ਉੱਪਰ ਪ੍ਰੈਸ਼ਰ ਪਾਇਆ ਜਾ ਰਿਹਾ, ਜਿਸ ਕਾਰਨ ਹਾਲੇ ਤੱਕ ਉਹਨਾਂ ਨੂੰ ਜਿਹੜਾ ਇਨਸਾਫ ਨਹੀਂ ਮਿਲਿਆ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ Rajinder Deep Singh Wala ਨੇ।
ਚੰਦਭਾਨ ਦੇ ਵਿੱਚ ਜਿਹੜੀ ਮਜ਼ਦੂਰਾਂ ਤੇ ਗੁੰਡਾਗਰਦੀ ਹੋਈ ਔਰ SSP Faridkot ਦੀ ਦੇਖ ਰੇਖ ਹੇਠ ਹੋਈ ਆ। ਚੰਦਭਾਨ ਜਿਹੜਾ ਗੁੰਡਾਗਰਦੀ ਹੋਈ, ਉਹਦਾ ਜਿਹੜਾ ਦੋਸ਼ੀ ਆ ਗਮਦੂਰ, ਉਹ ਸ਼ਰੇਆਮ ਕਹਿ ਰਿਹਾ ਕਿ SSP Faridkot ਦੀ ਹਸਤੀ ਨਹੀਂ ਕਿ ਮੈਨੂੰ ਗ੍ਰਿਫਤਾਰ ਕਰਨਗੇ। ਔਰ ਗੱਲ ਵੀ ਬਿਲਕੁਲ ਠੀਕ ਆ ਕਿ SSP Faridkot ਨੂੰ ਕਿਸੇ ਗਿਣਤੀ ਮਿੰਤੀ ਨਹੀਂ ਰੱਖਦਾ। SSP Faridkot ਦੀ ਹਸਤੀ ਜਿਹੜੀ ਹੈਗੀ ਆ ਗਮਦੂਰ ਚੰਦਭਾਨ ਅੱਗੇ ਇੱਕ ਹੋਮਗਾਰਡੀਏ ਤੋਂ ਵੱਧ ਕੇ ਕੁਝ ਨਹੀਂ ਗੀ। ਔਰ ਦੂਸਰਾ ਜਿਹੜਾ ਹੈਗਾ ਜੈਤੋ ਦਾ MLA ਅਮੋਲਕ, ਜਿਹਨੂੰ ਕਿ ਗਮਦੂਰ ਬੁਰਕੀ ਪਾਉਂਦਾ ਹੈਗਾ, ਇਸ ਕਰਕੇ ਉਹ ਕਹਿੰਦਾ ਮੈਂ ਉਹਦੀ ਥਾਂ ਤੇ ਮਾਫੀ ਮੰਗਣ ਨੂੰ ਤਿਆਰ ਆ। ਜੇ ਰਾਜੀਨਾਮੇ ਦੀ ਵੀ ਗੱਲ ਚੱਲਦੀ ਆ ਤੇ ਮੈਂ ਉਹਦੀ ਥਾਂ ਤੇ ਮਾਫੀ ਮੰਗਣ ਨੂੰ ਤਿਆਰ ਹੈਗਾ। ਤੋਂ MLA ਜੈਤੋ ਜਿਹੜਾ ਹੈਗਾ ਉਹ ਗਮਦੂਰ ਦਾ ਫੀਲਾ। ਆਮ ਤੌਰ ਤੇ ਕੀ ਹੁੰਦਾ, ਪਹਿਲੀਆਂ ਸਰਕਾਰਾਂ 'ਚ ਕੀ ਹੁੰਦਾ ਸੀ ਕਿ ਜਿਹੜੇ MLA ਹੁੰਦੇ ਸੀਗੇ ਉਹ ਪੁਸ਼ਤ ਪਨਾਹੀ ਕਰਦੇ ਸੀਗੇ ਇਸ ਤਰ੍ਹਾਂ ਦੇ ਸਮਾਜ ਵਿਰੋਧੀ ਅਨਸਰਾਂ ਦੀ। ਪਰ ਹੁਣ ਹਾਲਤ ਇਹ ਆ ਕਿ ਜਿਹੜੇ ਇਹ ਸਰਕਾਰ ਦੇ MLA ਆ, ਠੀਕ ਆ, ਇਹ ਉਹਨਾਂ ਜਿਹੜੇ ਸਮਾਜ ਵਿਰੋਧੀ ਅਨਸਰ ਆ, ਉਹ ਇਹ ਉਹਨਾਂ ਦੇ ਮਤਲਬ ਕਿ ਪੂਛ ਫੇਰਦੇ ਫਿਰਦੇ, ਮਾਰਦੇ ਫਿਰਦੇ ਹੈਗੇ। ਹਾਲਤ ਜਿਹੜੀ ਇਹ ਬਣੀ ਹੋਈ ਆ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਤੱਕ, ਕਿਸਾਨ ਆਗੂਆਂ ਤੱਕ ਗਮਦੂਰ ਦੇ ਜਿਹੜੇ ਦੋਸ਼ੀ, ਚੰਦਭਾਨ ਦੇ ਜਿਹੜੇ ਦੋਸ਼ੀ ਆ, ਉਹਨਾਂ ਨੇ ਪਹੁੰਚ ਕੀਤੀ। ਅਸੀਂ ਕਿਹਾ ਕਿ ਤੁਸੀਂ ਮਜ਼ਦੂਰਾਂ ਦੀ ਜਿਹੜੀ ਹੱਕ ਰਸੀ ਕਰਾਓ, ਹਰਜਾਨਾ ਭਰੋ, ਆਪਣੀਆਂ ਗਲਤੀਆਂ ਮੰਨੋ, ਠੀਕ ਆ, ਇਸ ਮਾਮਲੇ ਤੇ ਜਿਹੜੀ ਹੈਗੀ ਆ ਤੁਸੀਂ ਮੱਲਮ ਲਾਓ, ਜਿੰਨਾ ਜ਼ਬਰ ਹੋਇਆ ਮਜ਼ਦੂਰਾਂ ਤੇ, ਤਾਂ ਇਹ ਮਾਮਲਾ ਜਿਹੜਾ ਹੱਲ ਹੈਗਾ ਉਹ ਹੋ ਸਕਦਾ। ਪਰ ਜਿਸ ਤਰ੍ਹਾਂ ਮਤਲਬ ਫਰੀਦਕੋਟ ਦੇ ਪ੍ਰਸ਼ਾਸਨ ਨੇ ਇਹ ਕਹਿਤਾ ਕਿ ਅਸੀਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕਰਨੀ, ਔਰ ਦੋਸ਼ੀ ਵੀ ਇਹ ਕਹਿ ਰਹੇ ਆ ਕਿ ਫਰੀਦਕੋਟ SSP ਦੇ ਕਹਿਣ ਤੇ ਅਸੀਂ ਗੋਲੀਆਂ ਚਲਾਈਆਂ ਨੇ, ਅਸੀਂ ਉਹਨਾਂ ਦੇ ਕਹਿਣ ਤੇ ਗੋਲੀਆਂ ਚਲਾਈਆਂ ਨੇ, ਇਸ ਕਰਕੇ ਸਾਡੀ ਫਰੀਦਕੋਟ ਦੀ SSP 'ਚ ਜੁਰਤ ਨਹੀਂ ਕਿ ਸਾਨੂੰ ਗ੍ਰਿਫਤਾਰ ਕਰ ਸਕੇ। ਇਹ ਦੋਸ਼ੀਆਂ ਦਾ ਦਾਅਵਾ ਬਿਲਕੁਲ ਠੀਕ ਆ। ਫਰੀਦਕੋਟ ਦੀ SSP ਜਿਹੜੀ ਹੈਗੀ ਆ ਉਹ ਬਿਲਕੁਲ ਗੁੰਡਿਆਂ ਦੀ ਪੁਸ਼ਤ ਪਨਾਹੀ ਤੇ ਜਿਹੜੇ ਲੋਕਾਂ ਤੇ ਇੰਨਾ ਜ਼ਬਰ ਢਾਇਆ ਹੈਗਾ ਉਹਨਾਂ ਦੀ ਪੁਸ਼ਤ ਪਨਾਹੀ ਪੂਰੇ ਜ਼ੋਰ ਸ਼ੋਰ ਨਾਲ ਕਰ ਰਹੀ ਹੈਗੀ ਆ। ਅੱਜ ਧਰਨਾ ਲੱਗਾ ਹੈਗਾ ਆ, ਪੁਲਿਸ ਕਿੰਨੀ ਤੁਸੀਂ ਲੱਗੀ ਹੋਈ ਆ, ਇੰਨੀ ਪੁਲਿਸ ਲਾਤੀ ਆ, ਪਰ ਦੋਸ਼ੀਆਂ ਨੂੰ ਫੜਨ ਵਾਸਤੇ ਪੁਲਿਸ ਨਹੀਂ ਹੈ SSP Faridkot ਕੋਲੇ। ਹਾਂ, ਜਿਹੜੇ ਗੁੰਡਾਗਰਦੀ ਕਰਦੇ ਆ ਤੇ SSP Faridkot ਨੂੰ ਮੋਟਾ ਪੈਸਾ ਚੜਾ ਰਹੇ ਚੰਦਭਾਨ ਦੇ ਗਮਦੂਰ ਹੋਰੀਂ, ਉਹਨਾਂ ਤੋਂ ਮੋਟਾ ਪੈਸਾ ਲੈ ਕੇ ਫਰੀਦਕੋਟ ਦੀ ਪੁਲਿਸ ਉਹਨਾਂ ਦੀ ਰਾਖੀ ਜਿਹੜੀ ਕਰ ਰਹੀ ਆ ਤੇ ਗੁੰਡਾਗਰਦੀ ਨੂੰ ਜਿਹੜੀ ਆ ਸ਼ਹਿ ਦੇ ਰਹੀ ਆ। ਇਹਦਾ ਮਤਲਬ ਆ ਕਿ ਫਰੀਦਕੋਟ 'ਚ ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ। ਜਿਹਦੇ ਕੋਲੇ ਪੈਸਾ ਹੈਗਾ SSP ਨੂੰ ਆਪਣੀ ਮਰਜ਼ੀ ਮੁਤਾਬਕ ਆਪਣਾ ਹੁਕਮ ਚੱਲਣ ਤੇ ਉਹ ਲਾ ਸਕਦਾ ਹੈ।
ਅੱਜ ਦਾ ਕੀ ਪ੍ਰੋਗਰਾਮ ਲਿਖਿਆ ਗਿਆ ਜੀ?
ਅੱਜ ਦਾ ਇੱਥੇ ਧਰਨਾ ਹੈਗਾ, ਧਰਨਾ ਜਿਹੜਾ ਹੈਗਾ SSP ਦਫ਼ਤਰ ਚੱਲ ਰਿਹਾ ਹੈਗਾ, ਇਸ ਕਰਕੇ ਕਿ SSP Faridkot ਨੇ ਜਿਸ ਤਰ੍ਹਾਂ Faridkot ਦੇ ਵਿੱਚ ਚੰਦਭਾਨ ਦੇ ਵਿੱਚ ਆਪਣੀ ਦਿਸ਼ਾ ਨਿਰਦੇਸ਼ ਦੇ ਕੇ ਆਮ ਸਿਵਲੀਅਨ ਲੋਕਾਂ ਤੋਂ ਗੋਲੀਆਂ ਚਲਵਾਈਆਂ ਔਰ ਫਿਰ ਜਾ ਕੇ SSP Faridkot ਦਾ ਬਿਆਨ ਆਇਆ ਇਹ, ਉਹਨਾਂ ਨੇ ਚੰਦਭਾਨ ਜਗ੍ਹਾ ਕੋਈ ਥੋੜ੍ਹੇ ਤੋਂ 40-50 ਡਿਫਾਲਟਰ ਨਹੀਂ ਜਿਹੜੇ ਹੈਗੇ ਉਹ ਸੂਤ ਆਉਂਦੇ। ਔਰ ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਵੀ ਕੱਲੇ ਕੱਲੇ ਮਜ਼ਦੂਰ ਪਰਿਵਾਰ ਦੇ ਇੱਕ ਇੱਕ ਬੰਦੇ ਦੀ ਲੱਤ ਤੋੜ ਕੇ ਲਿਆਉਣੀ ਹੈਗੀ। ਉਹ ਜਿਹੜਾ ਹੈਗੀ ਆ Faridkot ਦੇ ਪੁਲਿਸ ਅਧਿਕਾਰੀ ਆ, ਅਸਲ 'ਚ ਇਹ ਖਾਕੀ ਵਰਦੀ ਦੇ ਵਿੱਚ ਯਾਨੀ ਕਿ ਗੁੰਡਾਧਾਰੀ ਬਣੇ ਹੋਏ ਆ। ਸਿਰਫ ਇਹਨਾਂ ਨੂੰ ਪੈਸਾ ਦਿਖਦਾ, ਇਹਨਾਂ ਨੂੰ ਵੀ ਚੰਦਭਾਨ ਵਾਲਾ ਗਮਦੂਰ ਪੈਸੇ ਦੇ ਸਕਦਾ ਤੇ ਉਹਦੀ ਰਾਖੀ ਵਾਸਤੇ ਅੱਜ ਵੀ ਵੱਡੀ ਪੱਧਰ ਤੇ ਖੜੇ ਆ, ਪਹਿਲਾਂ ਵੀ ਖੜੇ ਆ। ਅਸੀਂ Faridkot ਦੇ ਪ੍ਰਸ਼ਾਸਨ ਦੀ, Faridkot ਦੀ ਪੁਲਿਸ ਦੀ ਇਸ ਕਰਤੂਤ ਦੀ ਔਰ ਜੈਤੋ ਦਾ ਜਿਹੜਾ MLA ਆ ਅਮੋਲਕ ਸਿੰਘ, ਉਹਦੀ ਕਰਤੂਤ ਨੂੰ ਬੇਪਰਦ ਕਰਨ ਵਾਸਤੇ ਕਿ ਉਹ ਜਿਹੜੇ ਘਰ 'ਚ ਜੰਮਿਆ, ਉਹ ਕਹਿੰਦਾ ਮੈਂ ਜਿਹੜੇ ਭਾਈਚਾਰੇ 'ਚ ਜੰਮਿਆ ਉਹ ਭਾਈਚਾਰੇ ਦੀ ਮੈਂ ਐਡੀ ਮਾੜੀ ਹਾਲਤ ਕਰ ਦੇਣੀ ਆ ਕਿ ਕੋਈ ਕਸਰ ਨਾ ਛੱਡੇ। ਮਜ਼ਦੂਰਾਂ ਤੇ ਜ਼ਬਰ ਉਹਨੇ ਕਰਵਾਇਆ, ਮਜ਼ਦੂਰ ਆਗੂਆਂ ਤੇ ਜ਼ਬਰ ਉਹਨੇ ਕਰਾਇਆ, ਮਜ਼ਦੂਰਾਂ ਦੇ ਘਰੇ ਜੰਮ ਕੇ ਉਹਨੂੰ ਖੁਦ ਹੀ ਮਜ਼ਦੂਰਾਂ ਦੇ ਨਾਲ ਇੰਨੀ ਜ਼ਿਆਦਾ ਅਲਰਜੀ ਆ ਤੇ ਨਫ਼ਰਤ ਆ, ਉਹ ਸਾਬਤ ਕਰਨ ਤੇ ਅਮੋਲਕ ਸਿੰਘ ਜਿਹੜਾ ਜੈਤੋ ਦਾ MLA ਆ, ਉਹ ਲਗਾਤਾਰ ਲੱਗਿਆ ਹੋਇਆ। ਦੇਖੋ, ਇਹ ਤਾਂ ਪ੍ਰਸ਼ਾਸਨ ਨੇ ਲੰਮਾ ਸਮਾਂ ਗੱਲਬਾਤ ਚਲਾਈ, ਵਾਰ-ਵਾਰ ਪ੍ਰਦਰਸ਼ਨ ਰੱਦ ਕਰਾਏ ਕਿ ਅਸੀਂ ਮਸਲਾ ਹੱਲ ਕਰਦੇ ਹਾਂ। ਉਹਨਾਂ ਨੂੰ ਐਂ ਲੱਗਦਾ ਸੀ ਲੰਮਾ ਟਾਈਮ ਪਾ ਕੇ ਮਸਲਾ ਜਿਹੜਾ ਨਿਬੜ ਜੂਗਾ। ਇੱਥੋਂ ਤੱਕ ਕਿ DC Faridkot ਨੇ ਕਿਹਾ ਕਿ ਤੁਸੀਂ ਜਿਹੜਾ ਹੈਗਾ ਵੀ ਉਹ ਰਾਜੀਨਾਮਾ ਕਰ ਲਓ। ਅਸੀਂ ਕਿਹਾ ਵੀ ਜਿਹੜੇ ਦੋਸ਼ੀ ਹੈਗੇ ਆ, ਸਾਡੇ ਕੋਲੇ ਘੱਟੋ ਘੱਟ ਵੀ 2 ਦਰਜਨ ਬੰਦਿਆਂ ਨੇ ਜਿਹੜੀ ਆ ਪਹੁੰਚ ਕੀਤੀ ਆ ਗਮਦੂਰ ਸਿੰਘ ਵੱਲੋਂ, ਪਰ ਇੱਕ ਵਾਰੀ ਜਿਹੜਾ ਬੰਦਾ ਆਉਂਦਾ ਸੀ ਉਹ ਦੂਜੀ ਵਾਰੀ ਆਉਂਦਾ ਹੀ ਨਹੀਂ ਸੀ। ਠੀਕ ਹੈ, ਅਸੀਂ ਕਿਹਾ ਵੀ ਜੇ ਕੋਈ ਵੀ ਮਾਮਲੇ ਤੇ ਤੁਸੀਂ ਪੀੜਤ ਧਿਰ ਨੂੰ ਇਨਸਾਫ ਦੇਣ ਨੂੰ ਤਿਆਰ ਹੈਗੇ ਆ, ਜਿਨ੍ਹਾਂ ਦੇ ਕਰਕੇ ਜ਼ਬਰ ਹੋਇਆ, ਜੇ ਉਹ ਆਪਣੀ ਗਲਤੀ ਮੰਨਣ ਨੂੰ ਅਹਿਸਾਸ ਹੈਗੇ ਆ, ਜਿਹੜਾ ਨੁਕਸਾਨ ਹੋਇਆ ਉਹਦਾ ਹਰਜਾਨਾ ਭਰਨ ਨੂੰ ਤਿਆਰ ਹੈਗੇ ਆ, ਤਾਂ ਇਹ ਮਾਮਲਾ ਨਿਬੜ ਸਕਦਾ। ਪਰ ਇਹ ਨਹੀਂ ਹੈਗਾ ਕਿ ਅਸੀਂ ਮਜ਼ਦੂਰਾਂ ਦੀਆਂ ਲੱਤਾਂ ਬਾਹਾਂ ਵੀ ਤੋੜਾਂਗੇ, ਅਸੀਂ ਗੋਲੀਆਂ ਵੀ ਚਲਾਵਾਂਗੇ ਤੇ ਪੁਲਿਸ ਨੂੰ ਪੈਸੇ ਦੇ ਕੇ ਖਰੀਦ ਵੀ ਲਵਾਂਗੇ ਤੇ ਅਸੀਂ ਮਤਲਬ ਜਿਹੜੀ ਹੈਗੀ ਆ ਆਪਣੀ ਗਲਤੀ ਵੀ ਨਹੀਂ ਮੰਨਾਂਗੇ। ਠੀਕ ਆ, ਇਸ ਤਰ੍ਹਾਂ ਨਾ ਤਾਂ ਕਦੇ ਹੋਇਆ ਤੇ ਨਾ ਹੀ ਜਿਹੜਾ ਉਹ ਹੋਣਾ।